ਪਹਿਲੀ ਕਬੱਡੀ ਤੇ ਗੱਲ ਇਹ ਪਰਮਜੀਤਪੁਰਾ ਪਿੰਡ ਹੈ, ਇਹਨੂੰ ਘੋੜਾ ਕਹਿੰਦੇ ਐ। ਇੱਕ ਪਾਸੇ ਕਹਿੰਦੇ ਕਿ ਦੀਪਾ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ, ਪਰ ਆ ਪਤੜਾਂ ਵਾਲਾ ਸਿੰਮਾ ਹੈ, ਇਹ ਗੁਰਦੇਵ ਬੋਲੇ ਦੀ ਕਬੱਡੀ ਦਾ ਵਾਰਸ ਹੈ। ਜੱਫਾ ਅਮਨ ਮਲਸੀਆਂ ਵਾਲਾ, ਕੀ ਫੈਸਲਾ ਹੈ? ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਇਹ ਸੋਨੂ ਸਰਪੰਚ ਦਾ ਪੁੱਤ ਹੈ, ਇਹ ਨਿਊਜ਼ੀਲੈਂਡ ਦੇ ਵਿੱਚ ਤਕੜਾ ਖੇਡਿਆ ਹੈ, ਇਹ ਅੱਜ ਦੇ ਸਮੇਂ ਦੇ ਸਟਾਰਾਂ ਦੇ ਵਿੱਚ ਨਾਮ ਹੈ। ਇਧਰ ਅੰਮ੍ਰਿਤ ਹੈ, ਨਾਲ ਮੱਖਣ ਹੈ, ਆ ਇੱਕ ਪਾਸੇ ਕਹਿੰਦੇ ਕਿ ਯੋਧਾ ਹੈ ਤੇ ਨਾਲ ਅਲੀ ਹੈ। ਪਰ ਆ ਨੌਜਵਾਨ ਇਹ ਅੰਮ੍ਰਿਤ ਦਾ ਦੁੱਗਾ ਪਿੰਡ ਹੈ, ਫਰੀਡਮ ਫਾਈਟਰਾਂ ਦਾ ਪਿੰਡ ਹੈ। ਬਹੁਤ ਹੀ ਵਧੀਆ ਜੱਫਾ ਲਾਉਣ ਦਾ ਯਤਨ ਕੀਤਾ, ਪਰ ਪੁਆਇੰਟ ਧਾਵੀ ਦਾ। ਰੰਧਾਵਾ ਸਾਹਿਬ ਆ ਜਾਓ ਉੱਥੇ ਹੀ।
ਲਓ ਸਾਹਮਣੇ ਦੇਖਾਂਗੇ ਇੱਧਰਲੀ ਸਾਈਡ ਅਗਲੀ ਕਬੱਡੀ ਖੇਡ ਦੇ ਮੈਦਾਨ 'ਚ ਪੈਣ ਜਾ ਰਹੀ ਆ। ਟੌਪ ਦੀਆਂ ਟੀਮਾਂ, ਸਿਰਾ ਹੋਇਆ ਪਿਆ, ਸਾਰੇ ਮੈਚ ਹੀ ਸਿਰੇ ਦੇ ਆ। ਆਹ ਮੈਚ ਵੀ ਬਾਹਲਾ ਹੀ ਸਿਰੇ ਦਾ ਹੋਣਾ। ਸੁਰਖਪੁਰੀਆ ਸੱਤੋ ਆ, ਆਓ ਸਾਹਮਣੇ ਚੱਕ ਦੇਸਰਾ ਦੀ ਧਰਤੀ ਦਾ ਦੀਪਾ ਤੇ ਦੀਪਾ ਲੀਲਾ ਮੇਘ ਸਿੰਘ ਦੀ ਧਰਤੀ ਦਾ ਪੱਤਣਾਂ ਦੇ ਸਿੰਮਾ ਏ, ਚਾਰ ਜਾਫੀ ਆ ਸਿਰੇ ਦੇ। ਆਓ ਸਾਹਮਣੇ ਪੈਂਦੀ ਰੇਡ ਖੇਡ ਦੇ ਮੈਦਾਨ 'ਚ ਫਗਵਾੜਾ ਟਾਈਗਰ ਦੀ ਟੀਮ, ਐਨ ਗੱਲ ਸਿਰੇ ਲਾਤੀ ਅੱਜ। ਆਓ ਦੁੱਗਾਂ ਵਾਲੇ ਅਮਨ ਨੇ ਵੀ ਟੌਪ ਦੀ ਟੀਮ ਬਣਾਈ ਆ, ਪਰ ਇਧਰਲੀ ਸਾਈਡ ਆਓ ਮੁੰਡਾ ਚੱਕ ਦੇਸਰਾਜ ਵਾਲਾ ਇਸ ਵੇਲੇ ਬੱਲੇ ਬੱਲੇ ਕਰਾ ਗਿਆ, ਬੱਲੇ ਬੱਲੇ ਕਰਾ ਗਿਆ, ਕਿਉਂਕਿ ਗੁੱਡੀ ਚੜ੍ਹਦੀ ਨਹੀਂ, ਚੜ੍ਹਾਉਣੀ ਪੈਂਦੀ ਆ। ਲਓ ਅੰਮ੍ਰਿਤ ਦੁੱਗਾਂ ਵਾਲਾ, ਇਹਦਾ ਇੱਕ ਜੱਫਾ ਬੱਬੂ ਦਸੂਏ ਵੱਲੋਂ 500 ਦਾ ਹੋਊਗਾ, ਦੁੱਗਾਂ ਵਾਲੇ ਅੰਮ੍ਰਿਤ ਦਾ। ਆਹ 2 ਨੰਬਰ ਤੇ ਆਹ ਜਿਹੜਾ ਜਾਫੀ ਆ, ਜੇ ਜੱਫਾ ਲੱਗ ਗਿਆ ਤੇ ਦਸੂਏ ਵਾਲੇ ਬੱਬੂ ਵੱਲੋਂ 500 ਹੋਊਗਾ, ਪਰ ਨੰਬਰ ਰੇਡਰ ਦਾ ਹੋ ਗਿਆ।
ਔਰ ਜਿਹੜਾ ਪੁਆਇੰਟ ਸੀਗਾ ਜਾਫੀ ਦਾ, ਆ ਨੌਜਵਾਨ ਦਾ ਅਮਨ ਦੁੱਗਾ ਦੇ ਵੱਲੋਂ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਹੈ। ਇਹਦਾ ਕਪੂਰ ਪਿੰਡ ਹੈ, ਜਿੱਥੋਂ ਦੇ ਪੰਡਤ ਨੇ ਬੜੀ ਤਕੜੀ ਕਬੱਡੀ ਖੇਡੀ ਹੈ। 31,000 ਹੋਰ ਭਰਾਵਾਂ ਦੇ ਵੱਲੋਂ ਮਾਨ ਸਨਮਾਨ ਕੀਤਾ ਜਾਵੇਗਾ, ਪਰ ਆਹ ਪੁਆਇੰਟ ਉੱਡਦਾ ਹੈ। ਪੁਆਇੰਟ ਧਾਵੀ ਦਾ। ਹਰਮਨ ਜੰਡੀ ਬੜਾ ਸਿਆਣਾ ਖਿਡਾਰੀ ਹੈ, ਬੜਾ ਪਿਆਰਾ ਖਿਡਾਰੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਆਓ ਸਾਹਮਣੇ, ਸਾਹਮਣੇ ਅਲੀ ਦੁੱਗਾ ਵਾਲਾ। ਥੋੜ੍ਹੀ ਜਿਹੀ ਨਜ਼ਰ ਹਟੀ, ਵੈਸੇ ਵੀ ਜਿਹੜਾ ਗੱਡੀਆਂ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਨਜ਼ਰ ਹਟੀ ਦੁਰਘਟਨਾ ਘਟੀ, ਉਹੀ ਹਿਸਾਬ ਕਿਤਾਬ ਹੋ ਗਿਆ। ਅੰਮ੍ਰਿਤ ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਦੁੱਗਾ
ਉਧਰ ਲਿਆਕਤ ਅਲੀ ਨੇ ਸਟਾਪ ਦਾ ਜੱਫਾ ਲਾਤਾ। ਅਗਲੀ ਕਬੱਡੀ ਫੇਰ ਰਣੀਏ ਮਾਧੋਪੁਰੀਏ ਨੇ ਕਬੱਡੀ ਪਾਤੀ ਆ। ਇਹ ਆ ਮਾਧੋਪੁਰੀਆ ਰਣੀਆ ਇਸ ਵੇਲੇ ਖੇਡ ਦੇ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ। ਚੱਕ ਦੇਸਰਾ ਦੀ ਧਰਤੀ ਦਾ ਦੀਪਾ, ਸੁਰਖਪੁਰੀਆ ਸੱਤੋ, ਪੱਤਣਾਂ ਦਾ ਸਿੰਮਾ ਤੇ ਉਰਲੀ ਕੰਨੀ ਤੇ ਦੀਪਾ ਲੀਲਾ ਮੇਘ ਸਿੰਘ ਦੀ ਧਰਤੀ ਦਾ, ਚਾਰ ਜਾਫੀ ਆ। ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਬੈਲਜੀਅਮ ਵਾਲੇ ਸੋਨੂ ਦੀ ਟੀਮ ਆ, ਪਰ ਇੱਧਰ ਬਬਲੂ ਕੁਰੂਕਸ਼ੇਤਰ, ਸਾਹਿਬ ਸਿੰਘ ਮੇਘੋਵਾਲ, ਗੋਪਾ ਬੈਂਸ ਤੇ ਪਰਮਜੀਤ ਸਿੰਘ ਪੰਮੀ ਬਲੀਨਾ ਹੁਣਾਂ ਦੀ ਟੀਮ, ਫਗਵਾੜਾ ਟਾਈਗਰ ਦੀ ਟੀਮ ਆ।
ਆਓ ਗਦਰ ਕੋਹਾਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫੇਰ ਵੱਧ ਚੁੱਕਾ ਹੈ।
ਗਦਰ ਦੀ ਕਬੱਡੀ
ਇੱਕ ਪਾਸੇ ਕਹਿੰਦੇ ਯੋਧ ਹੈ, ਨਾਲ ਬਹੁਤ ਹੀ ਵਧੀਆ ਅਲੀ ਹੈ, ਨਾਲ ਮੱਖਣ ਗੁੱਜਰ ਹੈ, ਚਾਰ ਤਿਆਰ ਹੈ, ਆ ਗੋਲੂ ਹੈ, ਇਹ ਵੀ ਖਰੇ ਖਰੇ ਲਾਉਂਦਾ ਹੈ, ਇਹ ਵੀ ਦੁਨੀਆ ਨਚਾਉਂਦਾ ਹੈ, ਪਰ ਪੁਆਇੰਟ ਧਾਵੀ ਦਾ। ਸਾਹਮਣੇ ਲੁੱਡੀਆਂ ਕੌਣ? ਪਰਮਜੀਤ ਪੁਰੀਆ ਘੋੜਾ ਪਾਉਂਦਾ ਹੈ।
ਲਓ ਸਾਹਮਣੇ ਦੇਖਾਂਗੇ, ਇਹ ਆ ਪਰਮਜੀਤਪੁਰੇ ਦੀ ਧਰਤੀ ਦਾ ਘੋੜਾ। ਲਓ ਗੱਲਾਂ ਕਾਲੇ ਪਰਮਜੀਤਪੁਰੀਏ ਨੇ ਆਪਣੇ ਟਾਈਮ 'ਚ ਹੀ ਬਤੌਰ ਜਾਫੀ ਸਿਰਾ ਕਰਾਇਆ। ਪਰਮਜੀਤਪੁਰੀਆ ਬਾਗੀ, ਆਓ ਕੈਨੇਡਾ ਦੇ ਟੋਰਾਂਟੋ ਦੇ ਕੱਪ ਦਾ ਬੈਸਟ। ਐਨ ਗੱਲਾਂ ਸਿਰੇ, ਅੰਗਦ ਦੀ ਗੱਲ ਤੇ ਅੱਜ ਘੋੜੇ ਦੀ ਗੱਲ ਹੋ ਰਹੀ। ਗੁਰੀ ਦੀ ਕਬੱਡੀ ਆ, ਗੁਰੀ ਨੂੰ ਉਹ ਟੁੱਟ ਕੇ ਲਿਆਕਤ ਅਲੀ ਇਸ ਵੇਲੇ ਦੁੱਗਾ ਵਾਲਾ, ਦੁੱਗਾ ਵਾਲਾ ਲਿਆਕਤ ਅਲੀ ਤੇ ਗੁਰੀ ਏ, ਆਓ ਸਿਰਾ, ਸਿਰਾ ਹੋ ਗਿਆ। ਮੇਰੇ ਵੀਰੋ, ਮੈਚ ਬੜੇ ਹੀ ਸਿਰੇ ਤੇ ਚੱਲ ਰਿਹਾ ਆ। ਕੋਈ ਵੀ ਟੀਮ ਜਿੱਤ ਸਕਦੀ ਆ, ਕੋਈ ਵੀ ਟੀਮ ਹਾਰ ਸਕਦੀ ਆ। ਵੱਡੇ ਬਾਈ, ਰਣੀਆਂ ਆ ਗਿਆ।
ਰਣੀਆਂ ਅਗਲੀ ਕਬੱਡੀ ਪਾਉਣ ਦੇ ਵਾਸਤੇ। ਸੋਨੂ ਸਰਪੰਚ ਸਾਹਿਬ, ਮਾਣ ਹੈ ਤੁਹਾਡੇ ਉੱਪਰ, ਇਹ ਸਾਡਾ ਭਤੀਜ ਹੈ, ਸਾਰੇ ਆਪਣੇ ਵੀਰ ਹੈ ਜਿਹੜੇ ਕਬੱਡੀ ਖੇਡਦੇ ਹੈ, ਛੋਟੇ ਭਰਾ ਹੈ। ਪਰ ਸਾਹਮਣੇ ਦੀਪਾ, ਚੱਕ ਦੇਸਰਾਜ ਪਿੰਡ ਹੈ, ਨੌਜਵਾਨ ਦਾ ਹੈ ਔਰ ਬਹੁਤ ਹੀ ਵਧੀਆ ਜਤਿੰਦਰ ਸਿੰਘ ਮਿੱਠੂ ਦਾ ਤਰਾਸ਼ਿਆ ਹੋਇਆ ਹੈ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਾ ਹੈ। ਆਓ ਸਾਹਮਣੇ ਲੋਹੇ ਵਰਗੇ ਪੱਟ ਹੈ, ਥਾਪੀਆਂ ਨਹੀਂ, ਆਹ ਕਹਿੰਦੇ ਕਿ ਥਾਪੇ ਵੱਜਦੇ ਐ, ਥਾਪੇ ਵੱਜਦੇ ਐ। ਢੰਡੌਰ ਪਿੰਡ ਦੇ ਵਿੱਚ ਰੌਣਕਾਂ ਹੈ। ਇੱਕ ਪਾਸੇ ਯੋਧਾ ਹੈ, ਨਾਲ ਗੋਲੂ, ਪਰ ਆ ਕੁੰਡੀ ਘੜੇ ਚ ਮੱਖਣ ਕਰਨੀ ਚਾਹੁੰਦਾ ਹੈ। ਇਹਦਾ ਏਬਣ ਪਿੰਡ ਹੈ, ਜਿੱਥੋਂ ਦੇ ਮਾਧੂ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਅੱਜ 31,000 ਨਾਲ ਮੋਟਰਸਾਈਕਲ ਕਹਿੰਦੇ ਮਨੂ ਕਪੂਰ ਪਿੰਡੀਏ ਨੂੰ ਮਿਲਣਾ, ਰੰਧਾਵਿਆ ਕਰਦੇ ਸਿਫਤ।
ਲਓ ਸਾਹਮਣੇ ਦੇਖਾਂਗੇ ਆਹ ਮੁੰਡਾ ਕਪੂਰ ਪਿੰਡ ਵਾਲਾ। ਕਪੂਰ ਪਿੰਡ 'ਚ ਵੀ ਬਹੁਤ ਤਗੜਾ ਕਬੱਡੀ ਕੱਪ ਹਰ ਸਾਲ ਇਹ ਹੁੰਦਾ। ਮੁੰਡੇ ਫਰਵਰੀ ਮਹੀਨੇ ਬਹੁਤ ਤਗੜਾ ਕਬੱਡੀ ਕੱਪ ਕਰਵਾਉਂਦੇ ਆ। ਆਓ ਸਾਹਮਣੇ ਅਗਲੀ ਕਬੱਡੀ ਫੇਰ ਗਦਰ। ਲਓ ਗਦਰ ਆ ਐਂਡ ਮੇਰੇ ਵੀਰੋ ਬੈਲਜੀਅਮ ਵਾਲੇ ਸੋਨੂ ਦੀ ਟੀਮ ਆ। ਆਓ ਮੇਰੇ ਵੀਰੋ ਅੱਜ ਵੱਡੀ ਟੀਮ ਬਣੀ ਹੋਈ ਆ। ਵੱਖ-ਵੱਖ ਪ੍ਰਮੋਟਰਾਂ ਨੇ ਮਿਲ ਕੇ ਟੀਮਾਂ ਬਣਾਈਆਂ, ਤਗੜੀਆਂ ਟੀਮਾਂ ਬਣਾਈਆਂ। ਢੰਡੌਰ 'ਚ ਪਹਿਲਾ ਇਨਾਮ 1 ਲੱਖ ਤੇ ਦੂਜਾ 71,000 ਦੀ ਦੌੜ ਲੱਗੀ ਹੋਈ ਆ। ਆਓ ਸਾਹਮਣੇ ਗਦਰ ਨੇ ਕਬੱਡੀ ਪਾਤੀ ਆ। ਛੋਟਾ ਯੋਧਾ ਸੰਗੋਜਲੇ ਵਾਲਾ, ਇਧਰਲੀ ਸਾਈਡ ਦੁੱਗਾਂ ਵਾਲੇ ਅੰਮ੍ਰਿਤ ਦਾ, ਬੱਬੂ ਦਸੂਏ ਵੱਲੋਂ ਜੱਫਾ 500 ਦਾ ਹੋਣਾ ਏ। ਆਹ ਮੁੰਡੇ ਨੇ ਕੈਨੇਡਾ 'ਚ ਵੀ ਸਿਰਾ ਕਰਾਇਆ, ਅੱਜ ਢੰਡੌਰ 'ਚ ਸਿਰਾ ਸਿਰਾ।
500, 500 ਦਾ। ਆਓ ਸਾਹਮਣੇ ਬਹੁਤ ਹੀ ਵਧੀਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਵੱਧ ਚੁੱਕਾ ਹੈ। ਪਤੜਾਂ ਵਾਲਾ ਸਿੰਮਾ ਹੈ, ਦੀਪਾ ਕਹਿੰਦੇ ਕਿ ਲੀਲਾ ਮੇਘ ਸਿੰਘ ਵਾਲਾ ਹੈ।
ਨਾਲੀ ਬਹੁਤ ਹੀ ਵਧੀਆ, ਪਰ ਆਹ ਸਾਹਮਣੇ ਇਹ ਵੀ ਦੀਪਾ ਹੈ, ਇਹਦਾ ਚੱਕ ਦੇਸਰਾਜ ਪਿੰਡ ਹੈ, ਪਰ ਪੁਆਇੰਟ ਧਾਵੀ ਦਾ। ਹਰਮਨ ਜੰਡੀ, ਸੁੰਦਰ ਜੂੜਾ ਹੈ, ਵਧਾ ਹੋਇਆ ਰੁਮਾਲ ਹੈ ਔਰ ਕਹਿੰਦੇ ਕਿ ਜੂੜੇ ਦੇ ਉੱਪਰ ਵਧਾ ਹੋਇਆ ਰੁਮਾਲ ਫੱਬਦਾ ਹੈ। ਸੋਨੂ ਜੰਪ ਦੀਆਂ ਗੱਲਾਂ ਹੈ। 2 ਨੰਬਰ ਦੇ ਉੱਪਰ ਗੋਲੂ ਹੈ, ਇੱਕ ਪਾਸੇ ਮੱਖਣ ਗੁੱਜਰ ਹੈ, ਨਾਲ ਅਲੀ ਹੈ, ਨਾਲ ਯੋਧਾ, ਇਹਦਾ ਸੰਜੋਗਲਾ ਪਿੰਡ ਹੈ। ਬਹੁਤ ਹੀ ਵਧੀਆ ਹਰਮਨ ਜੰਡੀ ਵਾਲੇ ਨੇ ਕਹਿੰਦੇ ਕਿ ਬਹੁਤ ਸੋਹਣਾ ਟੱਚ ਮਾਰਿਆ ਤੇ ਪੁਆਇੰਟ ਲੈ ਕੇ ਵਾਪਸ ਹੈ ਰਣੀਆਂ। ਮਾਧੋਪੁਰ ਪਿੰਡ ਹੈ ਜਿੱਥੋਂ ਦੇ ਗਿਆਨ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਮਾਧੋਪੁਰੀਏ ਸੋਨੂ ਦੀਆਂ ਗੱਲਾਂ ਹੈ, ਦੁਨੀਆ ਦੇ ਧੁਰੰਧਰ ਕਬੱਡੀ ਖਿਡਾਰੀ ਪੈਦਾ ਕੀਤੇ ਹੈ। ਲਵਲੀ ਯੂਨੀਵਰਸਿਟੀ ਦੇ ਬਿਲਕੁਲ ਨਜ਼ਦੀਕ ਵਸਿਆ ਹੋਇਆ ਹੈ। ਇੱਕ 2 ਨੰਬਰ ਦੇ ਉੱਪਰ ਬਹੁਤ ਹੀ ਵਧੀਆ ਜੀਤ ਕੋਟਲੀ ਵਾਲਾ ਹੈ, ਪਰ ਇਹ ਬਠਿੰਡੇ ਵਾਲਾ ਹੈ ਕਿ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ। ਆ ਸਾਹਮਣੇ ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ ਜੀਤ, ਪਰ ਨੰਬਰ ਰੇਡਰ ਦਾ, ਪੁਆਇੰਟ ਧਾਵੀ ਦਾ। ਗੁਰੀ ਆ ਗਿਆ ਛੋਟੇ ਵੀਰ।
ਗੁਰੀ ਆ ਗਿਆ, ਗੁਰੀ ਆ ਗਿਆ, ਗੁਰੀ ਆ ਗਿਆ, ਗੁਰੀ ਛਾ ਗਿਆ। ਇਹਨੇ ਪਿਛਲੇ ਮੈਚਾਂ 'ਚ ਬੜੀਆਂ ਤਗੜੀਆਂ ਕਬੱਡੀਆਂ ਪਾਈਆਂ। ਆਹ ਮੈਚ ਕੁਆਟਰ ਚੱਲ ਰਿਹਾ, ਇਹ ਤੋਂ ਬਾਅਦ ਪਹਿਲਾ ਸੈਮੀ ਖੇਡਿਆ ਜਾਊਗਾ। ਆਹ ਦੇਖਾਂਗੇ ਇਧਰ ਸਾਡੇ ਆਹ ਗੁਰੀ ਆ ਸਾਹਮਣੇ ਜੋਧਾ ਸੰਗੋਜਲੇ ਦੀ ਧਰਤੀ ਦਾ, ਦੁੱਗਾ ਵਾਲਾ ਲਿਆਕਤ ਅਲੀ, ਮੱਖਣ ਗੁੱਜਰ ਰਿਬਨ ਵਾਲਾ। ਇਧਰ ਸਾਈਡ 4 ਆ, 4 ਫਗਵਾੜਾ ਟਾਈਗਰ ਦੀ ਟੀਮ ਦੇ 4 ਆ ਨੰਬਰ ਗੁਰੀ ਆਪਣੀ ਟੀਮ।
ਮੱਖਣ ਯਾਲ ਨਰੰਗਪੁਰ ਦੇ ਸਰਪੰਚ ਸਾਹਿਬ, ਯੋਤਾ ਕਪੂਰ ਪਿੰਡੀਆ, ਨਿੰਦਰ ਜੁਕੇ 1 ਲੱਖ ਰੁਪਈਆ, ਮਨੂ ਤੇ ਹਰਜੀਤ ਕੈਨੇਡਾ ਢੰਡੌਰ 1 ਲੱਖ ਰੁਪਈਆ, ਅਵੀ ਤੇਜ ਅਟਵਾਲ ਦਾ ਪਿਤਾ ਨੇਤਰ ਢੰਡੌਰ, ਨਾਲ ਰਮਨ ਆਸਟ੍ਰੇਲੀਆ, ਉਹਨਾਂ ਦੇ ਵੱਲੋਂ 1,50,000 ਰੁਪਈਆ। ਪਰ ਇੱਧਰ ਇਕੱਠਾ ਜਿਹਾ ਕਰ ਦਿੱਤਾ ਹੈ। ਇਹ ਦੀਪਾ ਚੱਕ ਦੇਸਰਾਜ ਪਿੰਡ ਹੈ। ਹਰਵਿੰਦਰ ਸਿੰਘ ਜੀ ਢੰਡੌਰ ਆੜਤੀਆ ਸਾਹਿਬ ਦਾ ਧੰਨਵਾਦ ਹੈ 51,000। ਹਰਪਾਲ ਸਿੰਘ ਜੀ ਪਾਲਾ ਢੰਡੌਰੀ, ਉੱਥੇ ਜਿੱਥੇ ਮੈਂ ਜੱਗੇ ਢੰਡੌਰ ਦਾ ਧੰਨਵਾਦ ਕਰਦਾ ਹੈ, ਰਮਨ ਜੀ ਦਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਜਿਨ੍ਹਾਂ ਭਰਾਵਾਂ ਦੇ ਨਾਮ ਨਹੀਂ ਬੋਲ ਹੋ ਰਹੇ, ਮੈਂ ਗੁਸਤਾਖੀ ਦੀ ਮਾਫੀ ਚਾਹਾਂਗਾ, ਕਿਉਂਕਿ ਮੈਚ ਬੜਾ ਭਖਿਆ ਹੋਇਆ ਹੈ, ਫਸਿਆ ਹੋਇਆ ਹੈ। ਆਹ ਸਾਹਮਣੇ ਹਰਮਨ ਜੰਡੀ ਕਿਹਨੂੰ ਟੱਚ ਲਾਉਂਦਾ ਹੈ, ਕਿਹਦੇ ਕੋਲੋਂ ਨੰਬਰ ਲਿਆਉਂਦਾ ਹੈ, ਕਿਹੜਾ ਨੌਜਵਾਨ ਨੂੰ ਢਾਉਂਦਾ ਹੈ। ਗੋਲੂ ਹੈ, ਇਹ ਖਰੇ ਖਰੇ ਲਾਉਂਦਾ ਹੈ, ਇਹ ਦੁਨੀਆ ਨਚਾਉਂਦਾ ਹੈ। ਇਹ 70 ਕਿਲੋ ਤੋਂ ਆਲ ਓਪਨ ਕਲੱਬਾਂ ਦੇ ਵਿੱਚ ਬਹੁਤ ਵਧੀਆ ਭਰ ਭਰ ਕੇ ਜੱਫੇ ਲਾਉਂਦਾ ਹੈ। ਪੁਆਇੰਟ ਜਾਫੀ ਦਾ। ਰੰਧਾਵਾ ਸਾਹਿਬ ਕਰਿਓ ਸਿਫਤ ਨੌਜਵਾਨ।
ਲਓ ਸਾਹਮਣੇ ਆਹ ਰੇਡਰ ਵੀ ਬਹੁਤ ਵਧੀਆ ਕਬੱਡੀਆਂ ਪਾ ਰਿਹਾ। ਜਦੋਂ ਦਾ ਮੈਚ ਸਟਾਰਟ ਹੋਇਆ ਬਹੁਤ ਸੋਹਣੀਆਂ ਕਬੱਡੀਆਂ ਪਾਈਆਂ, ਬੜੀ ਸਾਫ ਸੁਥਰੀ ਖੇਡ ਦਾ ਮਾਲਕ ਆ।
ਗਾਂਦਰਾ ਪਿੰਡ ਸੁੱਖਾ ਨਾਮ ਹੈ। ਆਹ ਸਾਹਮਣੇ ਗਾਂਦਰਾ ਵਾਲਾ ਸੁੱਖਾ, ਕਬੱਡੀ, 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 ਕਬੱਡੀ। ਇੱਕ ਪਾਸੇ ਗਾਂਦਰਾ ਪਿੰਡ ਵਾਲਾ ਸੁੱਖਾ ਹੈ, ਦੂਸਰੇ ਪਾਸੇ ਬੋਲੋ
ਸਿਰਾ, ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ।
ਸੋਹਣਿਆ। ਮੱਖਣ ਗੁੱਜਰ, ਮੱਖਣ ਗੁੱਜਰ, ਮੱਖਣ ਗੁੱਜਰ, ਲਾ ਤਗੜਾ ਜੱਫਾ। ਉਹ ਵੀਰ ਭਰਾ ਜਿਨ੍ਹਾਂ ਨੇ ਕੱਪੜੇ ਪਾਏ ਆ, ਥੋੜ੍ਹਾ ਜਿਹਾ ਪਿੱਛੇ ਹੋ ਜਾਓ। ਤੁਸੀਂ ਵੀਰ ਹੋ ਮੇਰੇ। ਲੋਕੀ ਨਜ਼ਾਰਾ ਲੈਂਦੇ ਐ, ਸਵਾਦ ਲੈਂਦੇ ਐ। ਹੁਣ ਮਨ ਥੋੜਾ ਥੋੜਾ ਫਰੈਸ਼ ਹੋਇਆ ਹੈ। ਸਵੇਰ ਦਾ ਤਾਂ ਲੋਟ ਹੀ ਬੜਾ ਪਿਆ ਸੀਗਾ, ਹੁਣ ਲੋਟ ਘਟਿਆ। ਉਧਰ ਕੁੰਡੀ ਘੜੇਚ, ਕੁੰਡੀ ਘੜੇਚ, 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 ਘੜੇਚ ਹੋ ਚੁੱਕੀ ਹੈ। ਸਤਨਾਮ ਸੱਤੂ ਹੈ, ਇਹਦਾ ਸੁਰਖਪੁਰ ਪਿੰਡ ਹੈ। ਬਹੁਤ ਹੀ ਵਧੀਆ ਪੁਆਇੰਟ ਜਿਹੜਾ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਲਿਆ। ਰਣੀਆਂ ਨੂੰ ਜੱਫਾ ਲੱਗ ਚੁੱਕਾ ਹੈ। ਛੋਟੇ ਵੀਰ ਆ ਜਾ ਉੱਥੇ, ਗੁਰੀ ਫੇਰ ਆ ਗਿਆ।
ਲਓ ਸਾਹਮਣੇ ਗੁਰੀ ਨੇ ਕਬੱਡੀ ਪਾ ਦਿੱਤੀ ਆ। ਗੁਰੀ ਖੇਡ ਦੇ ਮੈਦਾਨ 'ਚ ਅਗਲੀ ਕਬੱਡੀ ਪਾਉਂਦਾ ਹੋਇਆ। ਲਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਲਖਣ ਕੇ ਪੱਡੇ ਵਾਲਾ ਚਾਚਾ ਕਹਿੰਦਾ ਕਿ ਨੰਬਰ। ਲਓ ਇਧਰ ਕਪੂਰ ਪਿੰਡ ਵਾਲੇ ਮਨੂ ਨੇ ਕਬੱਡੀ ਪਾ ਦਿੱਤੀ ਆ। ਆਓ ਸਾਹਮਣੇ ਮਨੂ ਕਪੂਰ ਪਿੰਡੀਆ, ਅੱਜ 31,000 ਨਾਲ ਵੀ ਮਾਨ ਸਨਮਾਨ। ਆਓ ਮੋਟਰਸਾਈਕਲ ਜਿਹੜਾ ਮੇਰੇ ਵੀਰੋ ਵਿਸ਼ੇਸ਼ ਸਨਮਾਨ ਚ ਕੀਤਾ ਜਾਊਗਾ। ਦੁੱਗਾ ਵਾਲਾ ਮੇਰੇ ਵੀਰੋ ਭਰਾ ਸਾਡਾ ਅਮਨ ਆ, ਕੋਚ ਸਾਹਿਬ ਦਾ ਪਲੇਅਰ। ਆਓ ਪਰ ਇਧਰਲੀ ਸਾਈਡ ਚੱਕ ਦੇਸਰਾਜ ਦੀ ਧਰਤੀ ਦਾ ਦੀਪਾ ਕੋਸ਼ਿਸ਼ ਕਰਦਾ ਹੋਇਆ।
ਦੀਪਾ, ਦੀਪਾ ਉਸਤਾਦ ਜੀ ਨਾਲ ਆਏ ਐ, ਇਹ ਵੱਡੇ ਮਾਣ ਦੀ ਗੱਲ ਹੈ ਕਿ ਬਹੁਤ ਹੀ ਵਧੀਆ ਜਤਿੰਦਰ ਸਿੰਘ ਮਿੱਠੂ ਆਇਆ ਹੈ ਕਿ ਦੀਪੇ ਨੇ ਖੇਡਣਾ ਹੈ। ਹਨੇਰਾ ਹੋ ਗਿਆ, ਵਾਪਸ ਲੈ ਕੇ ਘਰ ਨੂੰ ਲੈ ਕੇ।